ਹਰਿਆਣਾ ਦੇ ਅੰਬਾਲਾ ਜ਼ਿਲ੍ਹੇ ਚ ਇੱਕ ਸਾਬਕਾ ਫੌਜੀ ਨੇ ਆਪਣੇ ਹੀ ਪਰਿਵਾਰ ਦੇ ਪੰਜੀਆਂ ਦਾ ਤੇਜ਼ਧਾਰ ਹਥਿਆਰਾਂ ਨਾਲ ਘੜਬੜ ਕੇ ਕਤਲ ਕਰ ਦਿੱਤਾ ਮ੍ਰਿਤਕਾਂ ਚ ਉੱਡੀ ਮਾਂ ਭਰਾ ਪਰਜਾਇਤ ਤੇ ਦੋ ਬੱਚੇ ਸ਼ਾਮਲ ਨੇ ਤੇ ਦੋ ਜ਼ਖਮੀਆਂ ਨੂੰ ਹਸਪਤਾਲ ਚ ਦਾਖਲ ਕਰਵਾਇਆ ਗਿਆ ਵਾਰਦਾਤ ਤੋਂ ਬਾਅਦ ਦੋਸ਼ੀ ਨੇ ਅਤੀ ਰਾਤ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਦੀ ਵੀ ਕੋਸ਼ਿਸ਼ ਕੀਤੀ ਪਰ ਮੌਕੇ ਤੇ ਪਹੁੰਚੀ ਪੁਲਿਸ ਨੇ ਅੱਧ ਸੜੀਆਂ ਲਾਸ਼ਾਂ ਨੂੰ ਆਪਣੇ ਕਬਜ਼ੇ ਚ ਲੈ ਲਿਆ ਹਾਲਾਂਕਿ ਕਤਲ ਕਰਨ ਵਾਲਾ ਸੇਵਾਮੁਕਤ ਫੌਜੀ ਕੱਜ ਜੰਚ ਕਾਮਯਾਬ ਰਿਹਾ ਤੁਹਾਨੂੰ ਦੱਸ ਦਈਏ ਕਿ ਅੰਬਾਲਾ ਦੇ ਨਰੈਣਗੜ੍ਹ ਇਲਾਕੇ ਚ 2 ਏਕੜ ਜ਼ਮੀਨ ਨੂੰ ਲੈ ਕੇ ਹੋਏ ਵਿਵਾਦ ਕਾਰਨ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਮ੍ਰਿਤਕਾਂ ਦੀ ਪਛਾਣ 35 ਸਾਲਾ ਹਰੀਸ਼ ਉਸਦੀ ਪਤਨੀ ਸੋਨੀਆ ਉਸਦੀ ਮਾਂ ਸਰੋਪੀ 5 ਸਾਲਾ ਤੀਅ ਤੇ 6 ਮਹੀਨੇ ਦਾ ਪੁੱਤ ਵੱਜੂ ਹੋਈ ਏ ਸਜਾਕਮੀ ਪਿਤਾ ओमप्रकाश ਨੂੰ ਨਰੈਣਗੜ੍ਹ ਦੇ ਸਿਵਲ ਹਸਪਤਾਲ ਚ ਦਾਖਲ ਕਰਵਾਇਆ ਗਿਆ ਮ੍ਰਿਤਕ ਦੀ ਘਤੀ ਨੂੰ ਵੀ ਗੰਭੀਰ ਹੋਂ ਕਾਰਨ ਚੰਡੀਗੜ੍ਹ ਸਥਿਤ ਪੀਜੀਐਚ ਚ ਰੈਫਰ ਕੀਤਾ ਗਿਆ ਪੁਲਿਸ ਨੇ ਸਾਰੀਆਂ ਲਾਸ਼ਾਂ ਸਿਵਲ ਹਸਪਤਾਲ ਦੀ ਮੋਰਚਰੀ ਚ ਰਖਵਾ ਦਿੱਤੀਆਂ ਨੇ ਬਾਰਦਾਤ ਦੀ ਸੂਚਨਾ ਮਿਲਣ ਤੇ ਪੁਲਿਸ ਸੁਪਰਡੈਂਟ सुरेंद्र ਸਿੰਘ ਪੋਰੀਆ ਸਵੇਰੇ 3 ਵਜੇ ਮੌਕੇ ਤੇ ਪਹੁੰਚ ਗਏ ਸਨ ਅਤੇ ਮਾਮਲੇ ਦੀ ਜਾਂਚ ਉਸੇ ਵਕਤ ਸ਼ੁਰੂ ਕਰ ਦਿੱਤੀ ਗਈ ਸੀ ਨਾਲ ਹੀ ਦੋਸ਼ੀ ਦੀ ਗ੍ਰਿਫਤਾਰੀ ਲਈ ਟੀਮਾਂ ਦਾ ਵੀ ਗਠਨ ਕਰ ਦਿੱਤਾ ਗਿਆ। ਇਹ ਘਟਨਾ ਹੈ ਜਿਹੜਾ ਨਾਇਰਗੜ੍ਹ ਕੇ ਪੀਨ ਮਾਜਰੀ گاؤں ਕਤੌਰ ਮੇ ਜੋ ਅੱਜ ਹੋਈ ਹੈ ਜਿਸ ਵਿੱਚ 5 ਪੈਟਰੋਲੀ ਜਮੇ 11 ਲਾਹ ਹਸਪਤਾਲ ਅੰਬਾਲਾ ਚਾਉਂਦੀ पोस्टमार्टम के लिए और एक परिवार का कोई विवाद जताया गया जिसमें एक भाई ने अपने छोटे भाई की पूरी फैमिली में खुद कुछ भाई को उसकी पत्नी को एक बेटा है एक भतीजी है और तो छह महीने छ माह बच्चा भी है और साथ में माँ को भी मौत के घाट उतार दिया तो बड़ा ही बेहद और के समय जानी पड़ना है हम पुलिस द्वारा कार्रवाई की जा रही है पुलिस के द्वारा प्रत्याय किए जा रहे हैं पुलिस के पेपर जैसे ही प्राप्त होंगे हमने डॉक्टर की ड्यूटी लगा दी है एक्सपर्ट बुला दिया है और वो तुरंत इस कार्रवाई में शुरू होकर देंगे पोस्टमार्टम शीघ्र अतिशीघ्र करके बॉडी परिवार को हाँ बताया जाए लेकिन ऐसा देखो इस बारे में मैं ज़्यादा अंतर नहीं बता सकता दिलाने की कोशिश की गई है लेकिन सारी जो भी पूरा विवरण पोस्टमार्टम अधिकार द्वारा बेहतर दिया जाएगा उसके काज ऑफ डेथ कुछ कौन सा वेपन यूज किया है क्या है, नहीं किया है तो वो बेहतर वो बता सकते हैं तो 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 हाँ कुछ जरानी कोशिश की गई है और जल्दी कह सकते हैं या ऊपरी तौर पे है लेकिन इसके बारे में फिर से मैं कहूँगा कि अगर नोटिस का पूरी तरह से पोस्टमार्टम अधिकार बता सकते हैं अम्बाड़ा तो स्थानिया रिपोर्ट